ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਚੰਡੀਗੜ੍ਹ ਦੀ ਚਿਤਕਾਰਾ ਯੂਨੀਵਰਸਿਟੀ ਤੋਂ ਥੋੜੀ ਜਿਹੀ ਦੂਰ ਦੋ ਦੁਕਾਨਦਾਰਾਂ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਹੋਇਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਦੋ ਦੁਕਾਨਦਾਰ ਜੋ ਕਿ ਆਪਣੇ ਪਿੰਡ ਦੇ ਵੱਲ ਵਾਪਸ ਜਾ ਰਹੇ ਸਨ, ਉਸੇ ਸਮੇਂ ਦੋ ਮੋਟਰਸਾਈਕਲ ਅਤੇ ਦੋ ਤਿੰਨ ਕਾਰਾਂ ਦੇ ਵਿੱਚ ਅੱਠ ਤੋਂ ਦਸ ਲੋਕ ਸਵਾਰ ਹੋ ਕੇ ਆਉਂਦੇ ਨੇ ਤੇ ਉਤਰ ਕੇ ਜੋ ਦੋ ਦੁਕਾਨਦਾਰ ਜਾ ਰਹੇ ਹੁੰਦੇ ਆ, ਉਹਨਾਂ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜੇਕਰ ਬਾਕੀ ਜਾਣਕਾਰੀ ਦੀ ਗੱਲ ਕਰੀਏ ਤਾਂ ਤਾਜ਼ੀ ਜਾਣਕਾਰੀ ਜੋ ਸਾਹਮਣੇ ਆ ਰਹੀ ਹੈ, ਉੱਥੇ ਹੀ ਦੱਸ ਦਈਏ ਕਿ ਜੋ ਲੜਕਾ ਹੈ, ਜਾਂ ਜੋ ਲੜਕਾ ਜੋ ਪੀੜਿਤ ਹੈ, ਉਸ ਦਾ ਨਾਮ ਜਤਿੰਦਰ ਸਿੰਘ ਦੱਸਿਆ ਜਾ ਰਿਹਾ, ਉਸ ਦੇ ਉੱਪਰ ਹਮਲਾ ਹੋਇਆ ਤੇ ਉਸ ਤੋਂ ਜੋ ਕਿ ਕਈ ਪੈਸੇ ਵੀ ਲੁੱਟੇ ਗਏ। ਜਾਂ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਪੱਚੀ ਹਜ਼ਾਰ ਰੁਪਏ ਇੱਕ ਜੋ ਪੀੜਿਤ ਹੈ ਉਸ ਤੋਂ ਲੁੱਟੇ ਗਏ ਨੇ ਤੇ ਇਸ ਤੋਂ ਬਾਅਦ ਉਸ ਦੇ ਉੱਪਰ ਕਈ ਤੇਜ਼ਧਾਰ ਹਥਿਆਰਾਂ ਦੇ ਨਾਲ ਵੀ ਹਮਲਾ ਕੀਤਾ ਗਿਆ ਅਤੇ ਕਈ ਫਾਇਰ ਵੀ ਉਸ ਮੌਕੇ ਦੇ ਉੱਪਰ ਕੀਤੇ ਗਏ। ਬਾਅਦ ਦੇ ਵਿੱਚ ਜੋ ਜਾਣਕਾਰੀ ਮਿਲੀ ਹੈ, ਉਸ ਵਿਅਕਤੀ ਨੇ ਜੋ ਪੀੜਿਤ ਹੈ ਉਸਨੇ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ, ਮੈਂ ਸੋਨੂ ਜਾਂਸਲਾ। ਅ, ਅਕਸਰ ਹੀ ਤੁਹਾਨੂੰ ਸੋਸ਼ਲ ਮੀਡੀਆ ਤੇ ਦਿਖਦਾ ਰਹਿੰਦਾ, ਆਪਾਂ ਮੀਡੀਆ ਤੋਂ ਆ, ਅਕਸਰ ਹੀ ਚੰਡੀਗੜ੍ਹ ਮੀਡੀਆ ਕਵਰੇਜ ਕਰਦੇ ਰਹਿੰਦੇ ਆ। ਅੱਜ ਜਾਂਸਲੇ ਇਲਾਕੇ ਦੇ ਵਿੱਚ ਦੇਖਿਆ ਜਾਂਦਾ ਅਕਸਰ ਹੀ ਚੋਰੀਆਂ ਦਾ, ਚਾਹੇ ਚਿੱਟੇ ਨੂੰ ਲੈ ਕੇ ਕੁ- ਜਿਹੜੀ ਹੁੰਦੀ ਰਹਿੰਦੀ ਹੈ, ਚਾਹੇ ਕੁੱਟਮਾਰ ਲਾ ਲਈਏ, ਚੋਰੀ ਮੋਟਰਸਾਈਕਲ ਦੀ ਤੇ ਲੁੱਟ ਖਸੁੱਟ ਦੀ ਲਾ ਲਈਏ। ਅੱਜ ਇੱਕ ਮੁੰਡੇ ਦੇ ਨਾਲ ਲੁੱਟ ਖਸੁੱਟ ਹੋਈ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਿਰਪਾਨਾਂ ਦੇ ਨਾਲ ਤੇ ਮੋਟਰਸਾਈਕਲ ਵੀ ਤੋੜ ਦਿੱਤੇ। ਪਰ ਇੱਕ ਜੇ ਆਪਾਂ ਗੱਲ ਕਰੀਏ, ਜਿਹੜੀ ਪੈਟਰੋਲੀਅਮ ਪੁਲਿਸ ਹੈ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਗਿਆਨ ਸਾਗਰ ਲੈ ਆਇਆ ਗਿਆ ਤੇ ਉਹਨਾਂ ਨੂੰ ਇੱਥੇ ਐਡਮਿਟ ਕਰਾਇਆ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਗਿਆਨ ਸਾਗਰ ਦੇ ਵਿੱਚ ਲਿਆ ਕੇ ਜਿਸ ਤਰੀਕੇ ਦੇ ਨਾਲ ਮੁੰਡੇ ਨੂੰ ਲਿਆਇਆ ਗਿਆ, ਪੁਲਿਸ ਵੈਸੇ ਕੰਮ ਕਰ ਰਹੀ ਹੈ, ਪਰ ਜਿਹੜੇ ਲੋਕ ਨੇ ਆਪਣੇ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ, ਚਿੱਟੇ ਦੀ ਗੱਲ ਕਰ ਲਈਏ ਬਹੁਤ ਜ਼ਿਆਦਾ ਹੋ ਰਹੀਆਂ ਨੇ। ਅ, ਸਾਡੇ ਨਾਲ ਏਐਸਆਈ ਸਾਹਿਬ ਮੌਜੂਦ ਨੇ ਤੇ ਪੁੱਛਣ।
ਮੈਂ ਐਸ ਏ ਨਿਰਮਲ ਸਿੰਘ, ਸੜਕ ਸੁਰੱਖਿਆ ਫੋਰਸ ਤੋਂ। ਅਸੀਂ ਜਿਉਂ ਹੀ ਬਨੂੜ ਸਾਈਡ ਤੋਂ ਪੈਟਰੋਲਿੰਗ ਕਰਦੇ ਜਾ ਰਹੇ ਸੀ, ਰਸਤੇ 'ਚ ਇਹਨਾਂ ਨੇ ਸਾਨੂੰ ਆਵਾਜ਼ ਮਾਰੀ ਅਤੇ ਅਸੀਂ ਦੇਖਿਆ ਵੀ ਉੱਥੇ ਮੋਟਰਸਾਈਕਲ ਵਗੈਰਾ ਸੀਗਾ ਅਤੇ ਅਸੀਂ ਇਹਨਾਂ ਕੋਲ ਮੌਕੇ 'ਤੇ ਆਏ ਹਾਂ। ਮੌਕੇ 'ਤੇ ਆ ਕੇ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਸਾਨੂੰ ਕੋਈ ਲੁੱਟਣ ਵਾਸਤੇ ਕਿਸੇ ਨੇ ਸਵਿਫਟ ਗੱਡੀ ਸੀ ਕੋਈ, ਉਹਦਾ ਨੰਬਰ ਵੀ ਇਹਨਾਂ ਨੇ ਦੱਸਤਾ ਵਾ, ਅਤੇ ਵੀ ਸਾਨੂੰ ਲੁੱਟਣ ਵਾਸਤੇ ਉਹਨਾਂ ਨੇ ਕਿਰਪਾਨਾਂ ਕਰਪੂਨਾਂ ਮਾਰੀਆਂ ਨੇ ਸਾਡੇ। ਤਾਂ ਅਸੀਂ ਇਹਨਾਂ ਨੂੰ ਮੌਕੇ ਤੋਂ ਜਿਹੜਾ ਮੁੰਡਾ ਜ਼ਖਮੀ ਸੀ ਇਹਨਾਂ ਨਾਲ ਦਾ, ਉਹਨੂੰ ਲਿਆ ਕੇ ਗਿਆਨ ਸਾਗਰ ਹਸਪਤਾਲ ਦਾਖਲ ਕਰਾਇਆ। ਉਸ ਤੋਂ ਬਾਅਦ ਜਿਹੜੀ ਅਗਲੇਰੀ ਕਾਰਵਾਈ ਹੈ, ਉਹ ਜਲਸੂਆ ਚੌਂਕੀ ਦੇ ਜਿਹੜੇ ਆਈਓ ਹੋਣਗੇ, ਉਹ ਮੌਕੇ 'ਤੇ ਕਰਨਗੇ। ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ।